ਪਿੰਦਰ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇੱਕ ਨਾ ਤੁਸੀਂ ਗੀਤ ਦਾ ਜ਼ਿਕਰ ਕਰ ਰਹੇ ਸੀ ਵੀ ਮਾਣਕ ਸਾਹਿਬ ਨੇ ਮਾਂ ਹੁੰਦੀ ਏ ਮਾਂ ਦੁਨੀਆ ਵਾਲੇ ਤੋਂ ਪਹਿਲਾਂ ਇੱਕ ਗੀਤ ਗਾਉਂਦੇ ਹੁੰਦੇ ਸੀ।
ਜੀ। ਜੀ।
ਵੀ ਉਹ ਕਿਹੜਾ ਗੀਤ ਸੀ, ਉਹ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਜੀ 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 ਉਹ ਗੀਤ ਸੀਗਾ ਜੀ, ਮੈਂ ਇੱਕ ਵਾਰ ਕੁਲਦੀਪ ਮਾਣਕ ਦੇ ਕੋਲ ਬੈਠਾ।
ਹਾਂਜੀ।
ਮੇਰੀ ਮੇਰੀ ਬੇਟੀ ਨਾਲ ਸੀ, ਮਾਣਕ ਸਾਹਿਬ ਨਾਲ ਮੈਂ ਗੱਲਾਂ ਕਰੀ ਜਾਵਾਂ, ਚਾਹ ਪੀ ਜਾਈਏ ਅਸੀਂ।
ਹਾਂਜੀ।
ਮੈਂ ਕਿਹਾ ਉਸਤਾਦ ਜੀ, ਮੈਂ ਤੁਸੀਂ ਇਹ ਗੀਤ ਤਾਂ ਬਹੁਤ ਵਧੀਆ ਗਾਇਆ, ਮਾਂ ਹੁੰਦੀ ਆ ਮਾਂ। ਮੈਂ ਇੱਕ ਜਿਹੜਾ ਤੁਸੀਂ ਪਹਿਲਾਂ ਗਾਉਂਦੇ ਸੀ ਮਾਂ ਤੇ ਗੀਤ ਤੁਸੀਂ ਰਿਕਾਰਡ ਕਿਉਂ ਨਹੀਂ ਕਰਾਇਆ?
ਹਾਂਜੀ। ਹਾਂਜੀ।
ਉਹ ਕਹਿੰਦੇ ਇਹ ਕਿਹੜਾ ਗੀਤ ਸੀ, ਮੈਂ ਤਾਂ ਭੁੱਲ ਗਿਆ।
ਹਾਂਜੀ।
ਮੈਂ ਕਿਹਾ ਵੀ ਕਰਨੈਲ ਜਲਾਲ ਸਾਹਿਬ ਦਾ ਗੀਤ ਸੀ। ਮੈਂ ਕਿਹਾ ਵੀ ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ। ਉਹ ਕਹਿੰਦੇ ਯਾਰ ਤੂੰ ਮੈਨੂੰ ਕਿੱਥੇ ਸੱਠ ਸਾਲ ਪਿੱਛੇ ਲੈ ਗਿਆ।
ਹਾਂਜੀ।
ਉਹ ਤਾਂ ਮਤਲਬ ਪੰਜਵੀਂ 'ਚ ਪੜ੍ਹਦਾ ਜਦੋਂ ਗੀਤ ਗਾਉਂਦਾ ਸੀਗਾ। ਕਹਿੰਦੇ ਮੈਨੂੰ ਤਾਂ ਯਾਦ ਨਹੀਂ।
ਅੱਛਾ ਜੀ। ਹਾਂਜੀ।
ਮੈਨੂੰ ਕਹਿੰਦੇ ਤੈਨੂੰ ਆਉਂਦਾ? ਮੈਂ ਕਿਹਾ ਹਾਂ ਜੀ।
ਤੁਹਾਨੂੰ ਇਹ ਗੀਤ ਦਾ ਕਿੱਥੋਂ ਪਤਾ ਲੱਗਿਆ ਸੀ?
ਮੈਨੂੰ ਕਰਨੈਲ ਜਲਾਲ ਸਾਹਿਬ ਮੇਰੇ ਦੋਸਤ ਸੀ, ਜਲਾਲ ਸਾਹਿਬ ਉਹਨਾਂ ਦੇ ਪਿੰਡ ਦੇ ਰਾਈਟਰ, ਉਹ ਡੈਥ ਹੋ ਗਈ ਉਹਨਾਂ ਦੀ।
ਅੱ- ਅੱ- ਕਦੋਂ ਕੁ ਡੈਥ ਹੋਈ ਹੈ ਜੀ ਉਹਨਾਂ ਦੀ?
ਉਹਨਾਂ ਦੀ ਹੋ ਗਈ ਸੀ ਸਤਾਨਵੇਂ 'ਚ ਹੋ ਗਈ ਸੀ।
ਉਹਨਾਂ ਦੇ ਹੋਰ ਵੀ ਆਏ ਆ ਗੀਤ?
ਮੈਂ ਹਾਂ ਉਹਨਾਂ ਦੇ ਗੀਤ ਜਿਹੜੇ ਗੀਤ ਮਾਣਕ ਨੇ ਉਹਨਾਂ ਦੇ ਗਾਏ ਆ, ਬਸ ਉਹ ਸਿਰੇ ਹੀ ਆ।
ਹਾਂਜੀ।
ਹੁਣ ਮੈਂ ਉਹਨਾਂ ਦੇ ਤੁਹਾਨੂੰ ਗੀਤਾਂ ਬਾਰੇ ਹੀ ਦੱਸ ਦੇਣਾ ਵੀ ਕਿਹੜੇ ਕਿਹੜੇ ਗੀਤ ਆਏ ਆ।
ਠੀਕ ਹੈ ਜੀ।
ਜਿਹੜਾ ਲਾਜਵਾਬ, ਜਿਹੜਾ ਜਿਹਨੇ ਮਾਣਕ ਨੂੰ ਅਮਰ ਕਰਤਾ, ਕਰ ਕਰ ਵੇਲਾ ਯਾਦ ਜਿੰਦੇ ਰੋਵੇਂਗੀ, ਮੇਰਾ ਧੀਦੋ ਰਾਂਝਾ ਬੇਪਰਵਾਹ ਕੁੜੀ ਨੂੰ, ਚੂੜੀਆਂ ਲਿਆ ਦੇ ਹਾਣੀਆਂ ਤੀਆਂ ਮੁੜ ਕੇ ਸੌਣ ਦੀਆਂ ਆਈਆਂ, ਕੋਠੇ ਤੇ ਗਲਾਸੀ ਆ, ਅਹ ਝੰਗ ਦੀਆਂ ਕੁੜੀਆਂ ਇਕੱਠੀਆਂ ਹੋ ਕੇ, ਇਹ ਤੇ ਚੂੜੀਆਂ ਲਿਆ ਦੇ ਹਾਣੀਆਂ ਤੀਆਂ ਮੁੜ ਕੇ ਸੌਣ ਦੀਆਂ ਆਈਆਂ।
ਹਾਂਜੀ। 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 ਜੀ। ਜੀ।
ਇਹ ਇਸ ਤਰ੍ਹਾਂ ਦੇ ਗੀਤ ਉਹਦੇ ਜਲਾਲ ਸਾਹਿਬ ਦੇ ਗੀਤ ਰਿਕਾਰਡ ਹੋਏ ਆ।
ਠੀਕ ਹੈ ਜੀ। ਹੁਣ
ਪਰ ਜਿਹੜੇ ਗੀਤ ਨੱਚ ਕੇ ਦਿਖਾ ਜਰਨੈਲਪੁਰੇ, ਇਹ ਵੀ ਜਲਾਲ ਸਾਹਿਬ ਦਾ ਗੀਤ।
ਅੱਛਾ ਅੱਛਾ। ਤੇ ਹੁਣ ਤੁਸੀਂ ਗੀਤ ਉਹ ਸੁਣਾਓ, ਦੇਰ ਨਾ ਕਰੋ ਹੁਣ।
ਜੀ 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 ਉਹ ਤੋਂ ਦੱਸਿਆ ਨਾ ਜਾਵੇ ਮੈਂ ਗੁਣ ਕਿਹੜੇ ਕਿਹੜੇ ਗਾਵਾਂ, ਮੈਥੋਂ ਦੱਸਿਆ ਨਾ ਜਾਏ ਮੈਂ ਗੁਣ ਕਿਹੜੇ ਕਿਹੜੇ ਗਾਵਾਂ। ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ ਮਾਵਾਂ। ਮਾਂ ਨੇ ਰਿਸ਼ੀ ਮੁਨੀ ਜੰਮੇ ਜੰਮੇ ਰਾਜੇ ਮਹਾਰਾਜੇ, ਇਹ ਜਿੰਨੇ ਸਿੰਘ ਸੂਰੇ ਸਾਰੇ ਮਾਂ ਨੇ ਹੀ ਸਾਜੇ। ਸਾਰੀ ਦੁਨੀਆ ਦੇ ਵਿੱਚੋਂ ਵੱਡੀ ਮਾਂ ਦੀ ਕੁਰਬਾਨੀ, ਜਿਹਦੇ ਕੁੱਖੋਂ ਜੰਮਿਆਂ ਦੀ ਰਹਿੰਦੀ ਜੱਗ 'ਚ ਨਿਸ਼ਾਨੀ। ਪਹਿਲਾਂ ਮਾਪਿਆਂ ਨੂੰ ਰੋਟੀ, ਪਿੱਛੋਂ ਆਪ ਰੋਟੀ ਖਾਵਾਂ। ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ ਮਾਵਾਂ। ਜਿਹੜਾ ਸੁਆ ਉੱਠ ਮਾਪਿਆਂ ਦੇ ਪੈਰੀਂ ਹੱਥ ਲਾਵੇ, ਲੱਖਾਂ ਤੀਰਥਾਂ ਤੇ ਉਹਨਾਂ ਦਾ ਤਾਂ ਨਹਾਉਣ ਹੋ ਜਾਵੇ।
ਜਿਹੜਾ ਸੁਬ੍ਹਾ ਉੱਠ ਮਾਪਿਆਂ ਦੇ ਪੈਰੀਂ ਹੱਥ ਲਾਵੇ, ਲੱਖਾਂ ਤੀਰਥਾਂ ਤੇ ਉਹਨਾਂ ਦਾ ਧੰਨ ਹੋ ਜਾਵੇ। ਮੈਂ ਸੇਵਾ ਕਰਕੇ ਨਾ ਦੇਖੀ ਫਿਰ ਪਿੱਛੋਂ ਪਛਤਾਵਾਂ, ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ ਮਾਵਾਂ। ਮਾਂ ਦਿਨ ਪੁਰ ਰਾਤ ਲਾਡ ਬੱਚੇ ਨੂੰ ਲੜਾਵੇ, ਆਪ ਗਿੱਲੀ ਥਾਂ ਤੇ ਪੈਂਦੀ, ਬੱਚਾ ਸੁੱਕੀ ਥਾਂ ਤੇ ਪਾਵੇ। ਕੱਢ ਰੇਸ਼ਮੀ ਪੁਸ਼ਾਕਾਂ, ਆਖੇ ਕਿਹੜਾ ਸੂਟ ਪਾਵਾਂ, ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ ਮਾਵਾਂ। ਹੁੰਦੇ ਦੁਨੀਆ ਦੇ ਸੁੱਖ ਸਾਰੇ ਮਾਪਿਆਂ ਦੇ ਨਾਲ, ਮਾਪੇ ਅੱਖਾਂ ਮੀਟ ਜਾਂਦੇ, ਔਖਾ ਹੁੰਦਾ ਏ ਜਲਾਲ। ਹੁੰਦੇ ਦੁਨੀਆ ਦੇ ਸੁੱਖ ਸਾਰੇ ਮਾਪਿਆਂ ਦੇ ਨਾਲ, ਮਾਪੇ ਅੱਖਾਂ ਮੀਟ ਜਾਂਦੇ, ਔਖਾ ਹੁੰਦਾ ਏ ਜਲਾਲ। ਮੈਂ ਸੇਵਾ ਕਰਕੇ ਨਾ ਦੇਖੀ ਫਿਰ ਪਿੱਛੋਂ ਪਛਤਾਵਾਂ, ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ ਮਾਵਾਂ, ਧੰਨ ਹੁੰਦੀਆਂ ਨੇ ਮਾਵਾਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਸੋਹਣਾ ਬਾਈ ਜੀ, ਸਲੂਟ ਆ ਤੁਹਾਨੂੰ।
ਬਹੁਤ ਬਹੁਤ ਵਧੀਆ ਬਾਈ, ਕਮਾਲ, ਬਹੁਤ ਵਧੀਆ, ਬਹੁਤ
Thank you
ਪਹਿ ਪਹਿਲੀ ਗੱਲ ਤਾਂ ਇਹ ਆ ਵੀ ਤੁਸੀਂ ਇੰਨਾ ਵਧੀਆ ਗੀਤ ਨੂੰ ਦੁਬਾਰੇ ਸੁਰਜੀਤ ਕਰਤਾ, ਠੀਕ ਹੈ ਜੀ।
ਯਾਦ ਰੱਖਿਆ ਤੇ ਗਾਇਆ ਵੀ ਮੈਂ
ਜੀ।
ਤੇ
ਜੀ
ਜਿੰਦਾ ਕਰਤਾ।
ਮੈਨੂੰ ਤਾਂ ਨਾ ਗੀਤ ਮੇਰੇ ਕੋਲ ਸ਼ਬਦ ਨਹੀਂ, ਮੈਨੂੰ ਆਏ ਆ ਵੀ ਤੁਹਾਡੀ ਆਵਾਜ਼ 'ਚ ਰਿਕਾਰਡ ਹੋਣਾ ਚਾਹੀਦਾ ਇਹ।
ਬਹੁਤ ਸੋਹਣਾ, ਵਧੀਆ।
ਹਾਂਜੀ, ਤੇ
ਤੁਸੀਂ ਇਹ ਦੇਖੋ ਵੀ ਗੀਤ ਕਿੰਨੇ ਬੰਦਿਆਂ ਨੇ ਸੁਣਿਆ। ਰਣਜੀਤ ਕੌਰ ਜੀ ਨੇ ਇਹ ਸੁਣਿਆ ਮੈਥੋਂ, ਹੰਸ ਰਾਜ ਹੰਸ ਜੀ ਨੇ ਇਹ ਗੀਤ ਸੁਣਿਆ ਮੈਥੋਂ। ਇਹ ਕਿੱਡੀ ਵੱਡੀ ਗੱਲ ਹੈ ਇਹ।
ਅੱਛਾ ਜੀ, ਮੈਂ ਵੀ ਬਹੁਤ ਵਾਰ ਸੁਣ ਲਿਆ ਜੀ।
ਤੁਸੀਂ ਬਹੁਤ ਵਾਰੀ ਸੁਣੀ ਜੀ।
ਮੈਨੂੰ ਆਏ ਸੀ ਵੀ ਮੈਂ ਸੁਣ ਲਿਆ ਜੀ, ਵੀ ਜਿਹੜੇ ਭਰਾ ਹੋਰ ਨੇ ਉਹ ਵੀ ਸੁਣਨ।
ਜੀ
ਕਿੰਨਾ ਪਿਆਰਾ ਗੀਤ ਹੈ ਜੀ, ਮੈਂ ਕਹਿਣਾ ਵੀ ਸ਼ਬਦ ਨਹੀਂ,
ਨਾਲੇ ਨਾਲੇ ਅਸਲੀ ਜੈਨੂਅਨ ਹੈ ਯਾਰ, ਵੱਡੀ ਗੱਲ ਇਹ
ਮੇਰੀ ਮੇਰੀ ਐਫ ਐਮ ਐਫ ਐਮ ਬਠਿੰਡਾ ਰੇਡੀਓ,
ਜੈਨੂਅਨ ਜਮਾਂ।
ਬਿਲਕੁਲ ਹੀ ਮਤਲਬ ਸਹੀ, ਬਿਲਕੁਲ ਵਧੀਆ।
F M Bathinda radio ਸਟੇਸ਼ਨ ਤੇ ਮੇਰੀ ਇੰਟਰਵਿਊ ਜਿਹੜੀ ਹੋਈ ਆ, ਤਾਂ ਉਹ ਮੈਡਮ ਨੇ ਮੈਨੂੰ ਕਿਹਾ, ਕਹਿੰਦੀ ਤੁਸੀਂ ਕਿੰਨਾ ਵਧੀਆ ਮਾਹੌਲ ਬਣਾਇਆ, ਕਿੰਨੀਆਂ ਦਿਲ ਦੀਆਂ ਗਹਿਰਾਈਆਂ ਵਿੱਚ ਗੀਤ ਗਾਇਆ।
ਹਾਂਜੀ, ਬਹੁਤ ਵਧੀਆ,
ਕਹਿੰਦੀ ਵੀ ਇੱਕ ਨਵੀਂ ਚੀਜ਼ ਉਹ ਮਾਨਕ ਤੋਂ ਰਹਿ ਗਈ, ਕਹਿੰਦੀ ਤੁਸੀਂ ਉਹਨੂੰ ਦੁਬਾਰਾ ਗਾਇਆ।
ਕਿਆ ਬਾਤ ਹੈ, ਕਿਆ ਬਾਤ ਹੈ।
ਉਹਨਾਂ ਨੇ ਮੈਨੂੰ ਇਸ ਚੀਜ਼ ਦਾ ਬਹੁਤ।
ਦੋਸਤੋ, ਜਿਹੜੇ ਵੀ ਭਰਾ ਇਹ ਗੀਤ ਸੁਣ ਰਹੇ ਨੇ ਉਹ ਬਾਈ ਹੋਰਾਂ ਨੂੰ ਹੌਸਲਾ ਜ਼ਰੂਰ ਦਿਓ। ਤੇ ਬਾਈ ਹੋਰਾਂ ਬਹੁਤ ਵੱਡੀ ਕਲੈਕਸ਼ਨ ਜਿਹੜੀ ਹੈਗੀ ਆ ਇਹਨਾਂ ਨੇ ਇਕੱਠੀ ਕੀਤੀ ਹੋਈ ਹੈ, ਤੇ ਮੈਂ ਤੁਹਾਨੂੰ ਮੇਰੀ ਹੋਰ ਵੀਡੀਓ ਜਿਹੜੀ ਹੈਗੀ ਆ ਉਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਪੂਰੀ ਕਲੈਕਸ਼ਨ ਬਾਈ ਹੋਰਾਂ ਦੀ। ਤੇ ਬਹੁਤ ਬਹੁਤ ਧੰਨਵਾਦ ਜੀ, ਬਾਈ ਬਿੰਦਰ ਭਦੌੜ ਜੀ ਸੀ ਇਹ, ਮਿਹਰਬਾਨੀ ਜੀ।